ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਆਪਾਂ ਇਟਲੀ ਦੇ ਵਿੱਚ ਹੈ। ਸ਼ਹਿਰ ਦਾ ਨਾਮ ਹੈ ਬੋਰਗੋ, ਬਰੇਸ਼ੀਆ ਸਟੇਟ ਦੇ ਵਿੱਚ। ਤੇ ਆਪਾਂ ਇਸ ਵਕਤ ਗੁਰਦੁਆਰੇ ਦੇ ਬਾਹਰਲੇ ਪਾਸੇ ਖੜ੍ਹੇ ਹਾਂ। ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਆ। ਇਹ ਬੋਰਗੋ ਸ਼ਹਿਰ ਦਾ ਨਾਮ ਹੈ ਤੇ ਸਟੇਟ ਹੈਗੀ ਗੀ ਬਰੇਸ਼ੀਆ।
ਘੁੰਮੇ ਆਉਂਦੇ ਉੱਤੇ ਲੱਗੀ ਮਾਰਕੀਟ ਆ ਸ਼ੁੱਕਰਵਾਰ।
ਹਾਂਜੀ, ਇਹ ਹੈਗਾ ਜੀ ਲੰਗਰ ਹਾਲ।
ਜੋ ਜੋ ਸਾਧ ਸੰਗ ਨਿਵਾਸ ਸਰਗੁਣ ਨਿਰਗੁਣ ਨਿਰੰਕਾਰ ਸੰਤ ਸਮਾਧੀ ਆਪ। ਪਾਵਨ ਕੀਆ ਨਾਨਕਾ ਦਾਸ।
ਕਰਮੀ ਰਾਜ ਹਰ ਕੋ ਆਪਣੇ ਆਪ ਆਪ ਬਾਰ ਕੀਤਾ ਗੁਣ ਸੋ ਕਰਮਾ ਮੈਂ ਤੇਰਾ ਕਰ ਪੂਜਾ ਨਾਨਕ ਨਾਨਕ ਪਿਆਰ ਕਰੀ ਕਰਮਾ ਸੋਗਣੀ ਸਾਸ ਸਾਸ ਸੰਗਤ ਗੋਬਿੰਦ ਨਾਮ ਮਨ ਕੀ ਮਨ ਅੰਤਰ ਵਿਚਰੈ ਆਸ ਨ ਕਰ ਕਰਮ ਸਤਿ ਕੀ ਮਨ ਮਨ ਗੁਰ ਆਪ ਕੀ ਤੋ ਸਾਸ ਸੰਗਤ ਸਾਗਰ ਤੋ ਹਰ ਕੀ ਸਭ ਧਾਰ ਨਾਨਕ ਨਮਸਕਾਰ। ਕੀਮ ਕੁਸ਼ਲ ਸਹਿ ਜਾਨ ਸਾਧ ਸੰਗਤ ਮਾਨ ਨਰ ਸਾਧ ਜੀਉ
ਬਸ।
ਚਿਤ ਚਿਤ ਨਾਰਾਇਣ ਏਕ ਏਕ ਜਾਨ ਕੇ ਅੰਤ ਏਕ ਗੋਪਾਲ ਸਿੰਘ ਦਿਆਲ ਕਿਰਪਾਲ। ਸਿਮਰ ਸਿਮਰ ਨਾਮ ਬਾਰ ਬਾਰ ਨਾਮ ਕੀ ਕਰ ਹੈ ਧਾਰ ਗੁਰੂ ਚਰਨ ਚਰਨ ਗੀਤਾ ਮੇਰੇ ਤਨਮ ਸੁਨ ਬਾਪ ਉਧਾਰ ਫਿਰ ਸੰਸਾਰ ਸਭ ਸੰਗਤਾਂ ਕਾ ਸੰਗ। ਜੰਗ ਲਾਗ ਲੜ ਜੈ ਸ਼ੁਭ ਨਾਮ ਬਾਜੈ ਸੁਖ ਤੇ ਬਾਜੈ। ਪ੍ਰਗਟੇ ਗੋਪਾਲ ਮਨ ਕੀ ਮਨ ਦੇ ਨਾਮ ਕੁਦਰਤ ਤਿਨ ਕੈ ਸਾਚੈ। ਹੋਏ ਨਾਨਕ ਤਿਸੈ ਪ੍ਰਾਪਤ ਹੋਏ। ਖੇਮ ਸ਼ਾਂਤ ਰਿਤ ਨਵ ਨਿਤ ਬੁੱਧ ਗਿਆਨ ਸਰਬ ਤੈ ਸਿੱਧ। ਵਿਦਿਆ ਤਪ ਜੋਗ ਪ੍ਰਭ ਧਿਆਨ ਗਿਆਨ ਸ੍ਰੇਸ਼ਟ ਉਤਮ ਇਸ਼ਨਾਨ। ਚਾਰ ਪਦਾਰਥ ਮਨ ਪ੍ਰਗਾਸ ਸਭ ਕੈ ਮਨ ਸਤਿਗੁਰੂ ਦੇਵਦਾਸ। ਸੁੰਦਰ ਚਤੁਰ ਤਤ ਕਾ ਦੇਤਾ ਸਮਦਰਸੀ ਏਕ ਦ੍ਰਿਸ਼ਟੇਤਾ। ਇਹ ਫਲ ਤਿਸ ਜਨ ਕੈ ਮੁਖ ਬਣੇ ਗੁਰੂ ਨਾਨਕ ਨਾਮ ਬਚਨ ਮਨ ਸੁਣੇ। ਇਹ ਨਿਦਾਨ ਜਪੈ ਮਨ ਕੋ।